ਦਸਾਂ ਪੰਦਰਾਂ ਦਿਨਾਂ ਵਿੱਚ ਖੂਹ ਉੱਤੇ ਹਲਟੀ ਚਾਲੂ ਹੋ ਗਈ। ਚੇਤੂ ਦਾ ਕੰਮ ਹੋਰ ਵਧ ਗਿਆ। ਉਹਨੂੰ ਲਗਭਗ ਸੌ ਘੜਾ ਪਾਣੀ ਦਾ ਰੋਜ਼ ਭਰਨਾ ਪੈਂਦਾ। ਅੱਠ ਦਸ ਦਿਨ ਤਾਂ ਉਹ ਬਹੁਤ ਔਖਾ ਹੋਇਆ, ਪਰ ਸਹਿਜ-ਸਹਿਜ ਸੀਹੜ ਗਿਆ। ਹੁਣ ਚੇਤੂ ਦੇ ਜੀਵਨ ਵਿੱਚੋਂ ਵਿਹਲ ਘਟ ਗਿਆ। ਸਵੇਰ ਤੋਂ ਲੈ ਕੇ ਉਹ ਬਾਰਾਂ ਵਜੇ ਤੱਕ ਤਿੰਨ-ਤਿੰਨ ਘੜੇ ਪਾਣੀ ਦੇ ਹਰ ਘਰ ਪਹੁੰਚਾਉਂਦਾ। ਇਸ ਦੀ ਵੰਡ ਉਹਨੇ ਮਾਲਕਾਂ ਦੇ ਸੁਝਾਅ ਅਨੁਸਾਰ ਇਉਂ ਕਰ ਲਈ। ਮੂੰਹ ਹਨੇਰੇ ਉੱਠ ਕੇ ਉਹ ਕੰਮ ਆਰੰਭ ਦਿੰਦਾ। ਸਭ ਤੋਂ ਪਹਿਲਾਂ ਉਹ ਚਾਚੀ ਪ੍ਰਤਾਪੀ ਕੇ ਸਾਰੇ ਘੜੇ ਭਰਦਾ। ਫਿਰ ਹਰ ਘਰ ਵਿੱਚ ਇੱਕ-ਇੱਕ ਘੜਾ ਵਾਰੀ-ਵਾਰੀ ਦਿੰਦਾ ਜਾਂਦਾ। ਇਹ ਕਰਮ ਉਹਨੂੰ ਤਿੰਨ ਵਾਰ ਦੁਹਰਾਉਣਾ ਪੈਂਦਾ। ਸਾਰੇ ਘਰ ਭੁਗਤਾ ਕੇ ਉਹ ਫਿਰ ਚਾਚੀ ਪ੍ਰਤਾਪੀ ਕੋਲ ਜਾ ਹਾਜ਼ਰ ਹੁੰਦਾ। ਉਹਦਾ ਦੱਸਿਆ ਹੋਇਆ ਥੋੜ੍ਹਾ ਬਹੁਤਾ ਕੰਮ ਕਰ ਦੇਣ ਵਿੱਚ ਉਹਨੂੰ ਖੁਸ਼ੀ ਹੁੰਦੀ। ਫਿਰ ਉਹ ਅੱਧੇ ਕੁ ਘਰਾਂ ਵਿੱਚੋਂ ਰੋਟੀਆਂ ਉਗਰਾਉਣ ਤੁਰ ਜਾਂਦਾ। ਦੁਪਹਿਰੇ ਰੋਟੀ ਖਾ ਕੇ ਉਹ ਦੋ ਘੜੀਆਂ ਸ਼ਹਾਬ ਕੋਲ ਜਾ ਬਹਿੰਦਾ। ਪਿਛਲੇ ਪਹਿਰ ਉਹਨੂੰ ਇੱਕ-ਇੱਕ ਘੜਾ ਪਾਣੀ ਦਾ ਫਿਰ ਹਰ ਘਰ ਵਿੱਚ ਪਹੁੰਚਾਉਣਾ ਪੈਂਦਾ। ਰਾਤ ਦੀਆਂ ਰੋਟੀਆਂ ਉਗਰਾਹ ਕੇ ਉਹ ਥੱਕ ਟੁੱਟ ਕੇ ਘਰ ਆ ਪੈਂਦਾ। ਰੋਟੀ ਖਾ ਕੇ ਉਹ ਕਿਸੇ ਦਿਨ ਹੀ ਹਾਣੀਆਂ ਨਾਲ ਖੇਡਣ ਜਾਂਦਾ, ਨਹੀਂ ਤਾਂ ਉਹ ਸਵਖ਼ਤੇ ਹੀ ਸੌਂ ਜਾਂਦਾ। ਹੁਣ ਉਹਦੇ ਸਾਹਮਣੇ ਇੱਕ ਹੋਰ ਸਮੱਸਿਆ ਖੜ੍ਹੀ ਹੋ ਗਈ। ਇੰਨੀਆਂ ਰੋਟੀਆਂ ਦਾ ਉਹ ਕੀ ਕਰੇ? ਸਵੇਰੇ ਉੱਠ ਕੇ ਉਹ ਰਾਤ ਦੀ ਬੇਹੀ ਰੋਟੀ ਖਾ ਕੇ ਕੰਮ 'ਤੇ ਤੁਰ ਜਾਂਦਾ। ਤਿੰਨ ਰੋਟੀਆਂ ਉਹ ਦੁਪਹਿਰੇ ਖਾਂਦਾ ਤੇ ਤਿੰਨ ਰਾਤ ਨੂੰ। ਰੋਜ਼ ਦੀਆਂ ਛੱਬੀ ਰੋਟੀਆਂ ਵਿੱਚੋਂ ਉਹ ਮਸਾਂ ਸੱਤ ਜਾਂ ਅੱਠ ਰੋਟੀਆਂ ਖਾ ਸਕਦਾ ਸੀ, ਬਾਕੀ ਕਿੱਥੇ ਸੰਭਾਲੇ? ਇਸ ਔਕੜ ਦਾ ਹੱਲ ਵੀ ਸ਼ਹਾਬ ਨੇ ਉਹਨੂੰ ਲੱਭ ਦਿੱਤਾ। ਚੇਤੂ ਦੇ ਗੁਆਂਢ ਸੀ ਈਦੇ ਜੁਲਾਹੇ ਕਾ ਘਰ। ਈਦਾ ਸੈਂਤੀ ਸਾਲਾ ਬੁੱਢਾ ਈਦਾ, ਸੱਤਾਂ ਅਯਾਣਿਆਂ ਨੇ ਜਿਹਦੀ ਮੱਤ ਮਾਰੀ ਹੋਈ ਸੀ। ਸ਼ਹਾਬ ਨੇ ਚੇਤੂ ਦਾ ਈਦੇ ਨਾਲ ਸੌਦਾ ਕਰਾ ਦਿੱਤਾ। ਲੋੜ ਤੋਂ ਵਾਧੂ ਰੋਟੀਆਂ ਚੇਤੂ ਈਦੇ ਹੋਰਾਂ ਨੂੰ ਦੇ ਦਿਆ ਕਰਦਾ। ਅੱਜ ਤਾਂ ਭਾਈ ਦਾ ਘਿਓ ਵਿੱਚ ਹੱਥ ਏ। ਕੰਧ ਉੱਤੋਂ ਦੀ ਰੋਟੀਆਂ ਫੜਦਿਆਂ ਜੈਨਾ ਨੇ ਘੁੰਡ ਵਿੱਚ ਹੱਸਦਿਆਂ ਗੁਟਕਦਿਆਂ ਕਿਹਾ। ਹੱਥ ਘਿਓ ਵਿੱਚ ਤੇ ਸਿਰ ਕੜਾਹੀ ਵਿੱਚ, ਪਰ ਪਿੰਡ ਦੇ ਰਾਜੇ ਦਾ। ਵਿਆਹ ਵਿੱਚ ਕਾਰ ਮੁਖਤਿਆਰ ਹੁੰਦਾ ਏ ਨਾਈ, ਮਹਿਰਾ ਤਾਂ ਮੇਲ ਦੀ ਜੂਠ ਸਾਫ਼ ਕਰਨ ਦਾ ਭਾਈਵਾਲ ਹੁੰਦਾ ਏ। ਚੇਤੂ ਨੇ ਮੁਸ਼ਕੜੀਆਂ 'ਚ ਹੱਸਦਿਆਂ ਬੜੇ ਵਿਅੰਗ ਨਾਲ ਕਿਹਾ। ਖਲੋ ਜ਼ਰਾ, ਦਾਲ ਵੀ ਲਈ ਜਾ। ਨਿਰੀ ਦਾਲ ਈ? ਜਾਂਦੀ ਜਾਂਦੀ ਜੈਨਾ ਫੇਰ ਖਲੋ ਗਈ। ਆਪ ਕੜਾਹ ਚੌਲ ਤੇ ਗੁਆਂਢੀਆਂ ਨੂੰ ਬੇਹੀ ਦਾਲ। ਗੁਆਂਢੀ ਕੜਾਹ ਚੌਲ ਖਾਣ ਵਾਲੇ ਬਣਨ, ਉਹਨਾਂ ਵਾਸਤੇ ਵੀ ਲਿਆ ਦਿਆਂਗਾ। ਚੇਤੂ ਨੇ ਕੁਝ ਅਨੋਖੀ ਖੁਸ਼ੀ ਮਹਿਸੂਸ ਕਰਦਿਆਂ ਕਿਹਾ। ਸਭ ਮੂੰਹ ਦੀਆਂ ਗੱਲਾਂ, ਗਰੀਬਾਂ ਨੂੰ ਕੌਣ ਖੁਆਉਂਦਾ ਏ? ਨਾਲੇ ਜਿਹੜਾ ਇਹਨਾਂ ਬੁੱਸੀਆਂ ਟਿੱਕੀਆਂ ਦੇ ਪੈਸੇ ਲੈ ਲੈਂਦਾ ਏ, ਉਹ ਕੜਾਹ ਚੌਲ ਕਦੋਂ ਕਿਸੇ ਨੂੰ ਦਿੰਦਾ ਏ? ਮੱਝੀ ਕਿਸੇ ਥਾਂ ਦਾ। ਜੈਨਾ ਜਿਵੇਂ ਬਹੁਤੀ ਹੀ ਮੱਛਰੀ ਹੋਈ ਸੀ। ਸਾਨੂੰ ਸ਼ਾਹ ਦਿਲ ਵੀ ਕੋਈ ਨਹੀਂ ਦੀਂਹਦਾ, ਸਾਰੇ ਦੂਜਿਆਂ ਨੂੰ ਆਖਣ ਜੋਗੇ ਹੁੰਦੇ ਨੇ। ਪਲ ਦਾ ਪਲ ਚੇਤੂ ਜਿਵੇਂ ਨਸ਼ਈ ਹੋ ਗਿਆ ਸੀ। ਸਭ ਜੀ ਨੂੰ ਜੀ ਏ। ਸਿਲਵਰ ਦੇ ਕੌਲ ਵਿੱਚ ਦਾਲ ਪੁਆ ਕੇ ਜੈਨਾ ਪਿਛਾਂਹ ਨੂੰ ਮੁੜ ਪਈ।
ਅਸੀਂ ਤਾਂ ਕੱਚੇ ਘੜੇ 'ਚ ਪਾਣੀ ਭਰਨ ਨੂੰ ਤਿਆਰ ਆਂ, ਪਰ…" ਚੇਤੂ ਦਾ ਵਾਕ ਅਧੂਰਾ ਰਹਿ ਗਿਆ। ਹੁੰਗਾਰਾ ਭਰਨ ਵਾਲੀ ਅੱਖਾਂ ਤੋਂ ਓਹਲੇ ਹੋ ਗਈ ਸੀ। ਅਠਾਰਾਂ-ਉੱਨੀ ਸਾਲ ਵਿੱਚ ਦੋਹਾਂ ਘਰਾਂ ਦੀ ਇੱਕ ਪੀੜ੍ਹੀ ਬਦਲ ਗਈ ਸੀ। ਰਾਮਾ ਤੇ ਲਾਜੂ ਚਲੇ ਗਏ ਸਨ। ਉਹਨਾਂ ਦਾ ਵਾਰਸ ਚੇਤੂ ਉੱਨੀ ਸਾਲ ਦਾ ਹੋ ਗਿਆ ਸੀ। ਵਾਰਸ ਕਿਸੇ ਜਾਗੀਰ ਦਾ ਨਹੀਂ, ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਜੱਦੀ ਗਰੀਬੀ ਦਾ। ਕੰਮੋ ਵੀ ਅਗਲੀ ਦਰਗਾਹੇ ਜਾ ਵੱਸੀ ਸੀ। ਗਰੀਬ ਘਰ ਵਿੱਚ ਉਹਨੇ ਬੜੀ ਲੰਮੀ ਉਮਰ ਭੋਗੀ ਸੀ, ਪੂਰੇ ਤਰਵੰਜਾ ਸਾਲ। ਉਹ ਪੰਦਰਾਂ ਸਾਲ ਦੀ ਸੀ ਜਿਸ ਦਿਨ ਇਸ ਪਿੰਡ ਵਿੱਚ ਨੂੰਹ ਬਣ ਕੇ ਆਈ ਸੀ। ਰੰਗ ਰੂਪ ਦੀ ਉਹ ਆਪਣੀ ਬਰਾਦਰੀ ਵਿੱਚੋਂ ਵਾਹਵਾ ਸੀ। ਉਹ ਇਸ ਜਾਦੂ ਦੀ ਕਰਾਮਾਤ ਨੂੰ ਵੀ ਸਮਝਦੀ ਸੀ। ਚਾਲੀ ਸਾਲ ਦੀ ਉਮਰ ਤੱਕ ਉਹਨੇ ਪਿੰਡ ਵਿੱਚ ਆਪਣਾ ਸਿੱਕਾ ਚੰਗਾ ਚਲਾਇਆ, ਫਿਰ ਵੀ ਉਹਨੂੰ ਮੂਰਖ ਹੀ ਕਿਹਾ ਜਾਏਗਾ। ਉਹ ਘਰ ਦੀ ਗਰੀਬੀ ਦੂਰ ਨਾ ਕਰ ਸਕੀ। ਉਹਦੇ ਮਾਲਕ ਵਾਂਗ ਉਹਦੇ ਤਿੰਨੇ ਪੁੱਤਰ ਵੀ ਤਾਣੀ ਉਣਨ ਜੋਗੇ ਹੀ ਰਹੇ। ਈਦਾ ਸਾਰਿਆਂ ਤੋਂ ਛੋਟਾ ਸੀ। ਉਹਦੀ ਵਹੁਟੀ ਭਾਗੋ ਕੰਮੋ ਦੇ ਭਰਾ ਦੀ ਧੀ ਸੀ। ਕੰਮੋ ਮਰਦੇ ਦਮ ਤੱਕ ਈਦੇ ਦੇ ਨਾਲ ਰਹੀ। ਵੱਡੇ ਦੋਵੇਂ ਪੁੱਤਰ ਵਿਆਹ ਹੁੰਦਿਆਂ ਹੀ ਵੱਖ ਹੋ ਗਏ ਸਨ। ਉਹ ਆਪਣੀ ਭੂਆ ਦੇ ਘਰ ਵਿਆਹੇ ਹੋਏ ਸਨ। ਈਦੇ ਦਾ ਵੱਡਾ ਪੁੱਤਰ ਫਜ਼ਲਾ ਤੇਰਾਂ ਸਾਲ ਦਾ ਸੀ ਜਾਂ ਉਹਦਾ ਵਿਆਹ ਹੋ ਗਿਆ। ਇਹ ਵੀ ਕੰਮੋ ਦੀ ਹਿੰਮਤ ਸੀ। ਉਹ ਆਪਣੇ ਭਰਾ ਦੀ ਪੋਤਰੀ ਜੈਨਾ ਦਾ ਸਾਕ ਲੈ ਆਈ। ਜੈਨਾ ਉਦੋਂ ਅਠਾਰਾਂ ਸਾਲ ਦੀ ਭਰ ਜਵਾਨ ਸੀ ਤੇ ਫਜ਼ਲਾ ਮਸਾਂ ਤੇਰਾਂ ਸਾਲ ਦਾ। ਚੇਤੂ ਆਪਣੇ ਕੋਠੇ ਦੀ ਚੁਗਾਠ ਨੂੰ ਹੱਥ ਪਾਈ ਖੜ੍ਹਾ ਕੁਝ ਚਿਰ ਜੈਨਾ ਦੀਆਂ ਗੱਲਾਂ ਬਾਰੇ ਸੋਚਦਾ ਰਿਹਾ, ਪਰ ਵਧੇਰੇ ਸੋਚਣ ਦਾ ਉਹਦੇ ਕੋਲ ਸਮਾਂ ਨਹੀਂ ਸੀ। ਜੂਠੇ ਭਾਂਡਿਆਂ ਦਾ ਵੱਡਾ ਸਾਰਾ ਢੇਰ ਉਹਦੀ ਉਡੀਕ ਕਰ ਰਿਹਾ ਸੀ। ਚਾਚੀ ਪ੍ਰਤਾਪੀ ਦੇ ਵੱਡੇ ਪੁੱਤਰ ਸ਼ਿੰਗਾਰੇ ਦਾ ਵਿਆਹ ਸੀ। ਸ਼ਿੰਗਾਰਾ ਉਸ ਵੇਲੇ ਅਠਾਰਾਂ ਸਾਲ ਦਾ ਸੋਹਣਾ ਗੱਭਰੂ ਸੀ। ਜਵਾਨੀ ਉਹਦੇ ਚਿਹਰੇ ਤੋਂ ਡੁੱਲ੍ਹ-ਡੁੱਲ੍ਹ ਪੈਂਦੀ ਸੀ। ਨਵੀਂ ਸਾਥਣ ਦੀ ਪ੍ਰਾਪਤੀ ਦੀ ਖੁਸ਼ੀ ਵਿੱਚ ਉਹ ਇੱਕ ਤੋਂ ਚਾਰ ਹੋਇਆ ਫਿਰਦਾ ਸੀ। ਜੰਝ ਅਜੇ ਅਗਲੇ ਦਿਨ ਚੜ੍ਹਨੀ ਸੀ, ਪਰ ਨਾਨਕਾ ਮੇਲ ਪਿਛਲੀ ਰਾਤ ਹੀ ਆ ਗਿਆ ਸੀ। ਅੱਜ ਸਵੇਰ ਤੋਂ ਮੇਲ ਦਾ ਆਉਣਾ ਜ਼ੋਰਾਂ 'ਤੇ ਸੀ। ਸਾਰਾ ਘਰ ਭਰਿਆ ਹੋਇਆ ਸੀ। ਚਾਚੀ ਪ੍ਰਤਾਪੀ ਹੱਥ ਭਰੇ ਦੇ ਕੱਪੜੇ ਪਾਈ ਉੱਡੀ ਫਿਰਦੀ ਸੀ। ਭਾਵੇਂ ਉਸ ਵੇਲੇ ਉਹ ਅਠੱਤੀ ਸਾਲ ਦੀ ਸੀ, ਪਰ ਵੇਖਣ ਵਾਲੇ ਨੂੰ ਉਹ ਅਸਲ ਉਮਰ ਨਾਲੋਂ ਦਸ ਸਾਲ ਛੋਟੀ ਜਾਪਦੀ ਸੀ। "ਹੈਂ ਵੇ ਮੌਤ ਪੈਣਿਆ, ਘਰੇ ਜਾ ਕੇ ਮਰ ਰਿਹਾ ਸੈਂ, ਏਧਰ ਭਾਂਡਿਆਂ ਦਾ ਢੇਰ ਲੱਗਾ ਪਿਆ ਏ, ਅਯਾਣੇ ਤੇਰੀ ਜਾਨ ਨੂੰ ਰੋਣ ਡਹੇ ਹੋਏ ਨੇ।" ਆਉਂਦੇ ਚੇਤੂ ਦਾ ਪ੍ਰਤਾਪੀ ਨੇ ਇਹਨਾਂ ਸ਼ਬਦਾਂ ਨਾਲ ਸਵਾਗਤ ਕੀਤਾ, ਪਰ ਉਹਦੀ ਝੜਕ ਵਿੱਚ ਵੀ ਇੱਕ ਅਪਣੱਤ ਸੀ, ਜਿਸ ਕਾਰਨ ਚੇਤੂ ਨੂੰ ਗੁੱਸੇ ਦੀ ਥਾਂ ਖੁਸ਼ੀ ਹੀ ਮਹਿਸੂਸ ਹੋਈ। "ਚਾਚੀ, ਅੱਜ ਸ਼ੁਭ ਦਿਹਾੜੇ ਰੋਣ ਦਾ ਨਾਂ ਨਾ ਲੈ, ਤੇ ਭਾਂਡਿਆਂ ਦਾ ਕੀ ਏ, ਆਪਾਂ ਮਿੰਟਾਂ 'ਚ ਫੱਕੀਆਂ ਉਡਾ ਦਿਆਂਗੇ।" ਹੱਸਦਾ-ਹੱਸਦਾ ਚੇਤੂ ਭਾਂਡੇ ਮਾਂਜਣ ਬਹਿ ਗਿਆ। "ਜਾ, ਉੱਠ ਬਹਿ ਛੰਨੋ, ਤੂੰ ਮੇਲੀਆਂ ਨੂੰ ਪਾਣੀ-ਧਾਣੀ ਪੁੱਛ, ਭਾਂਡੇ ਮੈਂ ਹੁਣੇ ਸਾਫ਼ ਕਰ ਲੈਨਾਂ।"
ਛੰਨੋ ਸੁਆਹ ਵਾਲੇ ਹੱਥ ਝਾੜਦੀ ਉੱਠ ਬੈਠੀ। ਚਾਚੀ ਦੇ ਕਹਿਣ ਉੱਤੇ ਉਹ ਕੁਝ ਗਲਾਸ ਸਾਫ਼ ਕਰ ਰਹੀ ਸੀ। ਨਲਕੇ ਤੋਂ ਹੱਥ ਧੋ ਕੇ ਉਹ ਅੰਦਰ ਨੂੰ ਚਲੀ ਗਈ। ਚੇਤੂ ਓਨਾ ਚਿਰ ਉਹਦੇ ਵੱਲੇ ਵੇਂਹਦਾ ਰਿਹਾ ਜਿੰਨਾ ਚਿਰ ਉਹ ਅੱਖਾਂ ਤੋਂ ਉਹਲੇ ਨਾ ਹੋ ਗਈ। ਛੰਨੋ ਅਜੇ ਮਸਾਂ ਚੌਦਾਂ ਸਾਲ ਦੀ ਸੀ, ਫਿਰ ਵੀ ਉਹ ਵਾਹਵਾ ਲੱਗ ਰਹੀ ਸੀ। ਉਹਨੇ ਸੰਤੋ ਦਾ ਪੁਰਾਣਾ ਸੂਟ ਪਾਇਆ ਹੋਇਆ ਸੀ। ਸੰਤੋ ਉਸ ਤੋਂ ਇੱਕ ਸਾਲ ਛੋਟੀ ਸੀ, ਪਰ ਉਹਦਾ ਸੂਟ ਛੰਨੋ ਨੂੰ ਖੁੱਲ੍ਹਾ-ਖੁੱਲ੍ਹਾ ਜਾਪਦਾ ਸੀ। ਬੜਾ ਫਰਕ ਸੀ ਦੋਹਾਂ ਵਿੱਚ। ਇੱਕ ਸਰਦਾਰਾਂ ਦੀ ਧੀ ਸੀ ਤੇ ਦੂਸਰੀ ਗਰੀਬ ਮਹਿਰਿਆਂ ਦੀ। ਫਿਰ ਵੀ ਉਹ ਸੰਤੋ ਨਾਲੋਂ ਥੋੜ੍ਹੀ ਹੀ ਨੀਵੀਂ ਜਾਪਦੀ ਸੀ। ਮਾਂ ਦੇ ਘਰ ਪਲਦੀ ਤਾਂ ਸ਼ਾਇਦ ਉਹ ਅਜੇ ਇਸ ਨਾਲੋਂ ਵੀ ਮਧਰੀ-ਮਧਰੀ ਰਹਿੰਦੀ। ਗਰੀਬ ਬੱਚੀ ਨੂੰ ਝਿੜਕਾਂ ਤਾਂ ਦੋਹੀਂ ਥਾਈਂ ਖਾਣੀਆਂ ਪੈਂਦੀਆਂ ਸਨ, ਪਰ ਇੱਥੇ ਝਿੜਕਾਂ ਦੇ ਨਾਲ ਰੋਟੀ ਰੱਜਵੀਂ ਮਿਲ ਜਾਂਦੀ ਸੀ। ਭਾਂਡੇ ਮਾਂਜਦੇ ਚੇਤੂ ਦੀ ਸੁਰਤ ਅਜੇ ਵੀ ਛੰਨੋ ਵਿੱਚ ਉਲਝੀ ਹੋਈ ਸੀ। ਉਹਨੂੰ ਇੱਕ ਪੁਰਾਣੀ ਘਟਨਾ ਯਾਦ ਆ ਗਈ। ਛੰਨੋ ਉਦੋਂ ਨਵੀਂ-ਨਵੀਂ ਹੀ ਆਈ ਸੀ। ਪਹਿਲਾਂ-ਪਹਿਲਾਂ ਚੇਤੂ ਨੇ ਉਹਨੂੰ ਬੜੀ ਈਰਖਾ ਨਾਲ ਵੇਖਿਆ। ਉਹਨੂੰ ਇਉਂ ਮਹਿਸੂਸ ਹੋਇਆ ਜਿਵੇਂ ਭਾਂਡਿਆਂ ਦੀ ਸੇਵਾ ਦੇ ਨਾਲ ਛੰਨੋ ਨੇ ਉਸ ਤੋਂ ਮਾਂ ਵਰਗੀ ਚਾਚੀ ਪ੍ਰਤਾਪੀ ਦਾ ਪਿਆਰ ਵੀ ਖੋਹ ਲਿਆ ਹੋਵੇ। ਸਹਿਜ-ਸਹਿਜ ਚੇਤੂ ਦੇ ਖਿਆਲ ਬਦਲਦੇ ਗਏ। ਫਿਰ ਉਹ ਛੰਨੋ ਨੂੰ ਕਿਸੇ ਹੋਰ ਹੀ ਰੂਪ ਵਿੱਚ ਵੇਖਣ ਲੱਗ ਪਿਆ। ਛੰਨੋ ਉਹਦੀ ਬਰਾਦਰੀ ਵਿੱਚੋਂ ਸੀ ਤੇ ਉਹਦੇ ਵਾਂਗ ਹੀ ਗਰੀਬ ਮਾਪਿਆਂ ਦੀ ਧੀ। ਉਹਦੇ ਮਾਪੇ ਗਰੀਬ ਨਾ ਹੁੰਦੇ ਤਾਂ ਫੋਹਾ ਭਰ ਬਾਲੜੀ ਨੂੰ ਦੂਜੇ ਪਿੰਡ ਭਾਂਡੇ ਮਾਂਜਣ ਕਿਉਂ ਘੱਲ ਦਿੰਦੇ? ਚੇਤੂ ਸੋਚੀ ਜਾ ਰਿਹਾ ਸੀ, ਠੀਕ ਏ, ਅਜੇ ਛੰਨੋ ਬਹੁਤ ਛੋਟੀ ਏ, ਦਸਾਂ ਗਿਆਰਾਂ ਵਰ੍ਹਿਆਂ ਦੀ, ਤੇ ਮੈਂ ਵੀ ਅਜੇ ਕਿਹੜਾ ਸਿਆਣਾ ਹੋ ਗਿਆ ਆਂ, ਇਹਦੇ ਨਾਲੋਂ ਵੱਧ ਤੋਂ ਵੱਧ ਪੰਜ ਸਾਲ ਵੱਡਾ ਹੋਵਾਂਗਾ। ਚਾਚੀ ਜ਼ੋਰ ਲਾਵੇ ਤਾਂ ਮੇਰਾ ਘਰ ਵਸ ਪਵੇ। ਓਦਣ ਬਾਬਾ ਸ਼ਹਾਬ ਆਂਹਦਾ ਸੀ, ਘਰ ਵਸਦਾ ਏ ਜਨਾਨੀ ਨਾਲ, ਜਨਾਨੀ ਬਿਨਾਂ ਤਾਂ ਘਰ ਐਵੇਂ ਮਲੰਗਾਂ ਦਾ ਤਕੀਆ ਹੁੰਦਾ ਏ। ਗੱਲ ਵੀ ਸੱਚੀ ਏ। ਇਸ ਵੇਲੇ ਮੇਰੇ ਘਰ ਤੇ ਸਾਈਂ ਦੇ ਤਕੀਏ ਵਿੱਚ ਕੀ ਫਰਕ ਏ? ਪਰ ਚਾਚੀ ਨੂੰ ਆਖੇ ਕੌਣ? ਚਾਚਾ ਹੁੰਦਾ ਤਾਂ ਉਹ ਆਪੇ ਤਰਲਾ ਮਿੰਨਤ ਕਰਕੇ ਚਾਚੀ ਨੂੰ ਮਨਾ ਲੈਂਦਾ। ਲੋੜ ਵੇਲੇ ਚੇਤੂ ਨੂੰ ਮਰਿਆ ਹੋਇਆ ਪਿਓ ਯਾਦ ਆ ਗਿਆ। ਬੰਦਾ ਯਾਦ ਹੀ ਲੋੜ ਵੇਲੇ ਆਉਂਦਾ ਹੈ, ਨਹੀਂ ਤਾਂ ਮਰਨ ਵਾਲਿਆਂ ਨੂੰ ਕੌਣ ਚੇਤੇ ਕਰਦਾ ਹੈ? ਪਾਣੀ ਭਰਨ ਗਿਆ ਚੇਤੂ ਭੱਜ ਬਹਾਨੇ ਛੰਨੋ ਵੱਲੇ ਵੇਂਹਦਾ ਰਹਿੰਦਾ। ਇੱਕ ਦਿਨ ਚਾਚੀ ਪ੍ਰਤਾਪੀ ਨੇ ਮਿੱਠੀ ਜਿਹੀ ਝਿੜਕ ਦਿੰਦਿਆਂ ਕਿਹਾ, ਕਿਉਂ ਵੇ ਚੇਤੂ ਦੇ ਬੱਚੇ, ਛੰਨੋ ਦੇ ਮੂੰਹ ਨੂੰ ਲਾਲ ਲੱਗੇ ਹੋਏ ਨੇ, ਜਿੱਧਰ ਬੈਲ ਬਤੌਰੀ ਵਾਂਗ ਆਨੀਆਂ ਪਾੜ-ਪਾੜ ਵੇਖਣ ਲੱਗਾ ਹੋਇਆ ਏਂ? ਉਂਝ ਤੇਰੇ ਪਸੰਦ ਏ ਤਾਂ ਸਿੱਧਾ ਮਰ ਫੁੱਟ, ਕਰਾਂ ਇਹਦੇ ਮਾਂ-ਪਿਓ ਨਾਲ ਗੱਲ। ਚਾਚੀ, ਮੈਂ ਤਾਂ ਐਵੇਂ, ਮੈਂ, ਮੈਂ। ਅਗਾਂਹ ਚੇਤੂ ਨੂੰ ਗੱਲ ਕੋਈ ਨਾ ਔੜੀ ਤੇ ਉਹ ਛੇਤੀ ਨਾਲ ਘਰੋਂ ਬਾਹਰ ਨਿਕਲ ਗਿਆ। ਉਹ ਸਾਰੀ ਰਾਤ ਚੇਤੂ ਨੂੰ ਨੀਂਦ ਨਾ ਆਈ, ਪਰ ਕਿਤਨਾ ਸੁਆਦ ਸੀ ਉਸ ਉਨੀਂਦਰੇ ਵਿੱਚ, ਮਿੱਠਾ-ਮਿੱਠਾ, ਪਿਆਰਾ-ਪਿਆਰਾ। ਚੇਤੂ ਆਪਣੇ ਧਿਆਨ ਭਾਂਡੇ ਮਾਂਜੀ ਜਾ ਰਿਹਾ ਸੀ, ਪਰ ਉਹਦੀ ਸੁਰਤ ਪਿੱਛੇ ਬੀਤੇ ਵੱਲ ਭੌਂ-ਭੌਂ ਝਾਤੀਆਂ ਮਾਰ ਰਹੀ ਸੀ। ਉਹ ਪ੍ਰਤਾਪੀ ਕੇ ਘਰ ਪਾਣੀ ਭਰਨ ਆਇਆ ਭੱਜ ਬਹਾਨੇ ਜ਼ਰੂਰ ਪੰਜ ਸੱਤ ਮਿੰਟ ਵਾਧੂ ਲਾ ਜਾਂਦਾ। ਉਹਦਾ ਧਿਆਨ ਛੰਨੋ ਵੱਲ ਜਾਂਦਾ ਤੇ ਉਹ ਪ੍ਰਤਾਪੀ ਦੀਆਂ ਉਸ ਦਿਨ ਦੀਆਂ ਗੱਲਾਂ ਬਾਰੇ ਸੋਚਣ ਲੱਗ ਪੈਂਦਾ। ਕਿਸੇ-ਕਿਸੇ ਦਿਨ ਤਾਂ ਉਹ ਸਾਰੀ ਰਾਤ ਸੋਚਦਾ ਗੁਜ਼ਾਰ ਦਿੰਦਾ, ਚਾਚੀ ਨੂੰ ਇੱਕ ਦਿਨ ਸਿੱਧਾ ਆਖ ਨਾ ਦਿਆਂ ਭਈ ਮੈਨੂੰ ਮਨਜ਼ੂਰ ਏ, ਤੂੰ ਛੰਨੋ ਦੇ ਮਾਂ-ਪਿਓ ਨਾਲ ਗੱਲ ਪੱਕੀ ਕਰ ਛੱਡ।
ਹੋਰ ਮੇਰੀ ਥਾਂ ਕਿਹਨੇ ਆਖਣਾ ਏ? ਜਾਂ ਬਾਬੇ ਸ਼ਹਾਬ ਨੂੰ ਆਖਾਂ, ਉਹਨੂੰ ਵਾਹਵਾ ਗੱਲ ਕਰਨ ਦੀ ਜਾਚ ਏ। ਉਹ ਆਪੇ ਚਾਚੀ ਪ੍ਰਤਾਪੀ ਦੀ ਮਿੰਨਤ ਜਾ ਕਰੇਗਾ। ਛੰਨੋ ਜ਼ਰਾ ਕਾਲੀ ਏ ਤੇ ਉਮਰੋਂ ਵੀ ਅਜੇ ਛੋਟੀ, ਪਰ ਮੇਰੇ ਵਰਗੇ ਕਾਹਨ ਨੂੰ ਹੋਰ ਕਿਹੜੀ ਲੱਭਣ ਲੱਗੀ ਏ। ਉਸੇ ਵੇਲੇ ਉਹਦੀਆਂ ਅੱਖਾਂ ਅੱਗੇ ਆਪਣੀ ਤਸਵੀਰ ਆ ਜਾਂਦੀ। ਮੇਲੇ 'ਤੇ ਗਿਆ ਉਹ ਪੰਜਾਂ ਪੈਸਿਆਂ ਦਾ ਛੋਟਾ ਜਿਹਾ ਗੋਲ ਸ਼ੀਸ਼ਾ ਲੈ ਆਇਆ ਸੀ। ਪਹਿਲੇ ਦਿਨ ਉਹਦੇ ਵਿੱਚ ਆਪਣਾ ਮੂੰਹ ਵੇਖ ਕੇ ਉਹ ਥੋੜ੍ਹਾ-ਥੋੜ੍ਹਾ ਡਰ ਗਿਆ ਸੀ, ਪਰ ਰੋਜ਼-ਰੋਜ਼ ਵੇਖਣ ਨਾਲ ਉਹ ਆਪਣੇ ਆਪ ਦਾ ਸਿਆਣੂ ਹੋ ਗਿਆ ਸੀ। ਛੰਨੋ ਬਹੁਤ ਘੱਟ ਬੋਲਣ ਵਾਲੀ ਸੀ। ਚੁੱਪਚਾਪ, ਸ਼ਾਂਤ, ਮਿੱਟੀ ਦੀ ਮੂਰਤੀ ਵਰਗੀ। ਨਾ ਉਹਦੇ ਬੁੱਲ੍ਹਾਂ 'ਤੇ ਮੁਸਕਰਾਹਟ ਹੁੰਦੀ, ਨਾ ਮੱਥੇ 'ਤੇ ਤਿਉੜੀ। ਚੇਤੂ ਨੂੰ ਦਿਨੋਂ-ਦਿਨ ਉਹ ਚੰਗੀ ਲੱਗਣ ਲੱਗ ਪਈ। ਉਹ ਆਉਂਦਾ ਤਾਂ ਭੱਜ ਬਹਾਨੇ ਉਹਦੇ ਵੱਲ ਜ਼ਰੂਰ ਝਾਕਦਾ। ਉਹਦੇ ਹੱਥਾਂ ਦੀਆਂ ਬਣੀਆਂ ਚੀਜ਼ਾਂ ਵੀ ਚੇਤੂ ਨੂੰ ਚੰਗੀਆਂ ਲੱਗਦੀਆਂ। ਪ੍ਰਤਾਪੀ ਨੂੰ ਛੰਨੋ ਭੂਆ ਜੀ ਆਖਦੀ ਸੀ। ਛੰਨੋ ਦੀ ਮਾਂ ਨੇ ਉਹਦੇ ਹੱਥ ਪ੍ਰਤਾਪੀ ਵਾਸਤੇ ਇੱਕ ਛੋਟੀ ਜਿਹੀ ਚੰਗੇਰ ਭੇਜੀ ਸੀ। ਕਣਕ ਦਾ ਨਾੜ ਦੋ ਤਿੰਨਾਂ ਰੰਗਾਂ ਵਿੱਚ ਰੰਗ ਕੇ ਉਹਦੇ ਵਿੱਚ ਬੜੇ ਸੋਹਣੇ ਬੂਟੇ ਪਾਏ ਹੋਏ ਸਨ। ਬੜੀ ਸੁਚੱਜੀ ਕਿਰਤ ਸੀ। ਸੰਤੋ ਨੂੰ ਉਹ ਬਹੁਤ ਪਸੰਦ ਸੀ। ਕੈਂਹ ਦੀ ਤਾਸੀ ਦੀ ਥਾਂ ਉਹ ਉਸ ਥਾਲੀ ਵਰਗੀ ਚੰਗੇਰ ਵਿੱਚ ਰੱਖ ਕੇ ਰੋਟੀ ਖਾਂਦੀ। ਇੱਕ ਦਿਨ ਚੇਤੂ ਰੋਟੀ ਲੈਣ ਆਇਆ ਤਾਂ ਉਹ ਚੰਗੇਰ ਰਸੋਈ ਦੇ ਬੂਹੇ ਅੱਗੇ ਬਾਹਰਵਾਰ ਬਣੇ ਚੌਂਕੇ ਦੀ ਛੋਟੀ-ਛੋਟੀ ਕੰਧ ਉੱਤੇ ਪਈ ਸੀ। ਵੇਖ ਕੇ ਚੇਤੂ ਦਾ ਮਨ ਲਲਚਾ ਗਿਆ। ਉਹਨੇ ਉਹ ਚੰਗੇਰ ਚੁੱਕਦਿਆਂ ਕਿਹਾ, "ਚਾਚੀ, ਆਹ ਚੰਗੇਰ ਮੈਨੂੰ ਦੇ ਦਿਓ, ਮੇਰੇ ਕੋਲ ਰੋਟੀਆਂ ਰੱਖਣ ਨੂੰ ਕੋਈ ਨਹੀਂ।" ਇਸ ਪੱਜ ਉਹ ਛੰਨੋ ਦੀ ਨਿਸ਼ਾਨੀ ਹਥਿਆਉਣਾ ਚਾਹੁੰਦਾ ਸੀ। ਸੰਤੋ ਚੌਂਕੇ ਵਿੱਚ ਬੈਠੀ ਗੰਢਾ ਚੀਰ ਰਹੀ ਸੀ। ਚੰਗੇਰ ਉੱਤੇ ਨਿਗਾਹ ਪੈਂਦਿਆਂ ਉਹ ਇੱਕੋ ਵਾਰ ਚੀਕ ਉੱਠੀ, "ਹਾਏ ਮਾਂ, ਮੇਰੀ ਚੰਗੇਰ!" ਇੱਕੇ ਵਾਰ ਉਹ ਇੱਲ ਵਾਂਗ ਝਪਟੀ ਚੰਗੇਰ ਵੱਲੇ। ਚੇਤੂ ਨੂੰ ਸ਼ਰਾਰਤ ਸੁੱਝੀ। ਉਹ ਚੰਗੇਰ ਸਿਰ 'ਤੇ ਰੱਖ ਕੇ ਕੰਧ ਤੋਂ ਜ਼ਰਾ ਪਰ੍ਹਾਂ ਹਟ ਗਿਆ। ਸੰਤੋ ਚੌਂਕੇ 'ਚੋਂ ਨਿਕਲ ਕੇ ਚੇਤੂ ਵੱਲੇ ਬੜੀ ਤੇਜ਼ੀ ਨਾਲ ਭੱਜੀ। ਚੇਤੂ ਵੀ ਉਹਨੂੰ ਖਿਝਾਉਣ ਵਾਸਤੇ ਭੱਜ ਕੇ ਹੋਰ ਦੂਰ ਹੋ ਗਿਆ। ਅੱਗੇ-ਅੱਗੇ ਚੇਤੂ ਤੇ ਮਗਰ-ਮਗਰ ਅੱਠ ਸਾਲ ਦੀ ਬਾਲੜੀ ਸੰਤੋ। ਲੱਗੇ ਵਿਹੜੇ ਵਿੱਚ ਗੇੜੇ ਕੱਢਣ। ਚੇਤੂ ਵੀ ਕਿਹੜਾ ਵੱਡਾ ਸੀ, ਸਭੋ ਚੌਦਾਂ ਸਾਲ ਦਾ ਤਾਂ ਸੀ ਉਦੋਂ। ਸੰਤੋ ਉੱਚੀ-ਉੱਚੀ ਚੀਕਾਂ ਮਾਰ ਰਹੀ ਸੀ, "ਹਾਏ ਮੇਰੀ ਚੰਗੇਰ, ਹਾਏ ਮੇਰੀ ਚੰਗੇਰ!" ਤੇ ਚੇਤੂ ਅੱਗੇ-ਅੱਗੇ ਹੱਸਦਾ ਕਹਿ ਰਿਹਾ ਸੀ, "ਚੰਗੇਰ ਨਹੀਂ ਹੁਣ ਮਿਲਦੀ, ਇਹ ਮੈਨੂੰ ਚਾਚੀ ਨੇ ਦੇ ਦਿੱਤੀ ਏ।" "ਮਰੇ ਵੇ ਤੇਰੀ ਜਰਣ ਵਾਲੀ, ਨਖਾਫਣਿਆ, ਕਿਉਂ ਕੁੜੀ ਨੂੰ ਰੁਆਉਂਦਾ ਏਂ?" ਚਾਚੀ ਨੇ ਹੱਸਦਿਆਂ-ਹੱਸਦਿਆਂ ਝਿੜਕ ਕੇ ਕਿਹਾ। "ਨਹੀਂ ਚਾਚੀ, ਹੁਣ ਇਹ ਚੰਗੇਰ ਨਹੀਂ ਮਿਲਦੀ। ਭੈਣ ਨੂੰ ਆਪੇ ਛੰਨੋ ਦੀ ਮਾਂ ਹੋਰ ਬਣਾ ਕੇ ਘੱਲ ਦੇਵੇਗੀ।" ਕਹਿੰਦਾ ਹੋਇਆ ਚੇਤੂ ਅੱਗੇ-ਅੱਗੇ ਭੱਜਾ ਫਿਰ ਰਿਹਾ ਸੀ। "ਵੇ ਮੌਤ ਪੈਣਿਆ, ਨਾ ਖਪਾ, ਮੇਰਾ ਤਾਂ ਅੱਗੇ ਸਿਰ ਪੀੜ ਹੋਣ ਡਿਹਾ ਹੋਇਆ ਏ।" ਚਾਚੀ ਨੇ ਜ਼ਰਾ ਖਿਝ ਕੇ ਕਿਹਾ, ਪਰ ਉਸ ਖਿਝ ਵਿੱਚ ਵੀ ਵਧੇਰੇ ਗੁੱਸਾ ਨਹੀਂ ਸੀ।
ਪੰਦਰਾਂ ਮਿੰਟ ਵਾਹਵਾ ਰੌਣਕ ਲੱਗੀ ਰਹੀ। ਉਸ ਦਿਨ ਥੋੜ੍ਹਾ ਜਿਹਾ ਛੰਨੋ ਵੀ ਮੁਸਕਰਾਈ ਸੀ, ਚੇਤੂ ਨੂੰ ਅਜੇ ਤੱਕ ਯਾਦ ਸੀ। ਜਾਣ ਬੁੱਝ ਕੇ ਚੇਤੂ ਨੇ ਚਾਲ ਹੌਲੀ ਕਰ ਲਈ। ਸੰਤੋ ਨੇ ਉਹਨੂੰ ਪਾਟੇ ਹੋਏ ਕੁੜਤੇ ਤੋਂ ਜਾ ਫੜਿਆ, ਜੋ ਮਾੜਾ ਜਿਹਾ ਹੱਥ ਲੱਗਣ ਨਾਲ ਵਧੇਰੇ ਪਾਟ ਗਿਆ। ਚੇਤੂ ਦੇ ਨਾਂਹ ਨਾ ਕਰਦਿਆਂ ਸੰਤੋ ਨੇ ਉਸ ਤੋਂ ਚੰਗੇਰ ਖੋਹ ਲਈ। "ਗੜੀ ਪੈਣਾ ਗੰਦਾ, ਮੇਰੀ ਚੰਗੇਰ ਮੈਲੀ ਕਰ ਦਿੱਤੀ ਸੂ।" ਸੰਤੋ ਚੰਗੇਰ ਨੂੰ ਉਲਟਾ-ਪੁਲਟਾ ਕੇ ਵੇਖਦੀ ਹੋਈ ਰਸੋਈ ਨੂੰ ਤੁਰ ਪਈ। "ਹੱਛਾ ਚਾਚੀ, ਮੈਂ ਆਹ ਕੌਲੀ ਲੈ ਜਾਂਦਾਂ।" ਚੇਤੂ ਨੇ ਕੰਧ ਉੱਤੋਂ ਦੀ ਹੱਥ ਵਗਾ ਕੇ ਚੌਂਕੇ ਵਿੱਚੋਂ ਮੁਰਾਦਾਬਾਦੀ ਪਿੱਤਲ ਦੀ ਕੌਲੀ ਫੜ ਲਈ। "ਹਾਏ ਮਾਂ!" ਸੰਤੋ ਉੱਥੋਂ ਹੀ ਚੀਕ ਮਾਰ ਕੇ ਮੁੜ ਪਈ। ਭੱਜ ਕੇ ਉਹਨੇ ਚੇਤੂ ਕੋਲੋਂ ਕੌਲੀ ਖੋਹ ਲਈ। "ਜਾ ਮਰ ਵੇ ਛਿੱਛੂ ਜਿਹਾ, ਤੇ ਇਹਦੀ ਵੇਖਾਂ ਜਾਨ ਨਿਕਲਦੀ, ਹਾਏ ਮਾਂ ਦੀ ਕੁੱਛ ਲੱਗਦੀ, ਜਿਵੇਂ ਮਾਂ ਮਰ ਚੱਲੀ ਹੁੰਦੀ ਏ।" ਪ੍ਰਤਾਪੀ ਨੇ ਖਿੱਝ ਕੇ ਕਿਹਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।